ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਇਹ ਵਾਲਾ ਸੂਟ ਹੈਗਾ ਪ੍ਰਿੰਟਡ, ਤੇ ਇਹਦੇ ਤੇ ਆਪਾਂ ਨੇ ਲੈਸ ਦੇ ਨਾਲ ਨੈਕ ਡਿਜ਼ਾਈਨ ਕਰਨਾ ਹੈ। ਤੇ ਉਹਦੇ ਵਾਸਤੇ ਆਪਾਂ ਨੇ ਇੱਕ ਨਾਲ ਦੇ ਮੈਚਿੰਗ ਕੱਪੜੇ ਦੀ ਪੋਟਲੀ ਬਟਨ ਤਿਆਰ ਕਰੇ ਨੇ। ਆਪਾਂ ਪੋਟਲੀ ਬਟਨ ਲਗਾਵਾਂਗੇ, ਤੇ ਜਿਹੜੇ ਕਿ ਆਪਾਂ ਨੇ ਇਸ ਤਰ੍ਹਾਂ ਤਿਆਰ ਕਰੇ ਨੇ। ਇਹ ਜਿਹੜੇ ਬਟਨ ਨੇ ਕਰੀਮ ਕਲਰ ਦੇ ਐਵੇਂ ਬਾਹਰ ਆ ਜਾਣਗੇ ਗਲੇ ਦੇ। ਤੇ ਆਪਾਂ ਗਲਾ ਤਿਆਰ ਕਰਦੇ ਹਾਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਇਹ ਵਾਲੇ ਪੋਟਲੀ ਬਟਨ ਨੇ, ਆਪਾਂ ਸਿੰਪਲ ਇੱਕ ਫੋਮ ਮਿਲਦੀ ਹੁੰਦੀ ਆ, ਤੇ ਉਹਦੇ ਨਾਲ ਆਪਾਂ ਚੌਰਸ ਪੀਸ ਕੱਟ ਕੇ ਇੱਕ ਕੱਪੜੇ ਦਾ, ਤੇ ਉਹਦੇ ਰੀਲ ਦੀ ਮਦਦ ਦੇ ਨਾਲ ਆਪਾਂ ਮੜ ਸਕਦੇ ਹਾਂ। ਤੇ ਇਸ ਤਰ੍ਹਾਂ ਦੇ ਆਪਾਂ ਪੋਟ ਪੋਟਲੀ ਬਟਨ ਤਿਆਰ ਕਰ ਸਕਦੇ ਹਾਂ। ਇਹ ਆਪਾਂ ਨੇ ਕਾਫੀ ਸਾਰੇ ਤਿਆਰ ਕਰੇ ਨੇ, ਕਿਉਂਕਿ ਆਪਾਂ ਉਹਦੇ ਤੇ ਗਲੇ ਤੇ ਲਗਾਉਣੇ, ਡਿਜ਼ਾਈਨਿੰਗ ਕਰਨੀ ਹੈ ਗਲੇ ਦੀ। ਗਲੇ ਦੀ ਡਿਜ਼ਾਈਨਿੰਗ ਦਾ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਗਲਾ ਡਿਜ਼ਾਈਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪੇਪਰ ਪੇਸਟਿੰਗ, ਤੇ ਇਹ ਤੇ ਆਪਾਂ ਗਲਾ ਕਟਿੰਗ ਕਰਾਂਗੇ, ਜਿੰਨਾ ਆਪਾਂ ਨੇ ਲੈਂਥ ਰੱਖਣੀ ਹੈ ਗਲੇ ਦੀ ਤੇ ਜਿੰਨੀ ਆਪਾਂ ਨੇ ਚੌੜਾਈ ਰੱਖਣੀ ਹੈ। ਤੇ ਪੇਪਰ ਪੇਸਟਿੰਗ ਦਾ ਆਪਾਂ ਨੇ ਇੰਨਾ ਪੀਸ ਕਟਿੰਗ ਕਰ ਲਿਆ। ਇਹ ਚਾਰ ਇੰਚ ਚੌੜਾ ਤੇ ਪੰਦਰਾਂ ਇੰਚ ਆਪਾਂ ਨੇ ਲੰਬਾ ਕਟਿੰਗ ਕੀਤਾ। ਇਸ ਤਰ੍ਹਾਂ ਇੱਧਰ ਨੂੰ ਆਪਾਂ ਨੇ ਚਾਰ ਇੰਚ ਲੈਤਾ ਤੇ ਇੱਧਰ ਨੂੰ ਆਪਾਂ ਨੇ ਪੰਦਰਾਂ ਇੰਚ ਲੈਤਾ। ਤੇ ਹੁਣ ਇਹਦੇ ਉੱਪਰ ਆਪਾਂ ਨੇ ਡਿਜ਼ਾਈਨਿੰਗ ਕਰਨੀ ਹੈ, ਵੀ ਆਪਾਂ ਨੇ ਜਿਹੜਾ ਡਿਜ਼ਾਈਨ ਤਿਆਰ ਕਰਨਾ ਉਹਦੀ ਆਪਾਂ ਕਟਿੰਗ ਕਰਾਂਗੇ। ਸਭ ਤੋਂ ਆਪਾਂ ਗਲੇ ਦੀ ਚੌੜਾਈ ਲਵਾਂਗੇ ਪਹਿਲਾਂ ਢਾਈ ਇੰਚ, ਉਸ ਤੋਂ ਬਾਅਦ ਆਪਾਂ ਲੰਬਾਈ ਲਵਾਂਗੇ ਗਲੇ ਦੀ ਸਾਢੇ ਛੇ ਇੰਚ। ਤੇ ਇਹ ਆਪਾਂ ਪੋਟਲੀ ਬਟਨ ਵਾਲਾ ਗਲਾ ਬਣਾਵਾਂਗੇ, ਤੇ ਇਹ ਆਪਾਂ ਵੀ ਸ਼ੇਪ ਦੇ ਵਿੱਚ ਬਣਾਵਾਂਗੇ। ਇੱਥੋਂ ਵੀ ਸ਼ੇਪ ਰੱਖਾਂਗੇ ਆਪਾਂ ਗਲੇ ਦੀ। ਦੋ ਇੰਚ ਦੀ ਵੀ ਬਣਾਵਾਂਗੇ ਆਪਾਂ, ਤੇ ਬਾਕੀ ਆਪਾਂ ਗੁਲਾਈ ਦੇ ਵਿੱਚ ਗਲਾ ਬਣਾਵਾਂਗੇ। ਇਸ ਤਰ੍ਹਾਂ ਡਰਾਫਟਿੰਗ ਕਰਕੇ ਇੱਥੋਂ ਆਪਾਂ ਇਹਦੀ ਗੁਲਾਈ ਪਾ ਦਾਂਗੇ। ਤੇ ਜਿਹੜੀ ਨੀਚੇ ਵਾਲੀ ਪੱਟੀ ਹੈ ਆਪਣੀ, ਉਹਨੂੰ ਆਪਾਂ ਵਿਚ ਵਿਚਕਾਰ ਤੋਂ ਕੱਟ ਲਾਵਾਂਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਪੋਟਲੀ ਬਟਨ ਐਡ ਕਰਨੇ ਨੇ। ਤੇ ਇੱਕ ਇੰਚ ਦੀ ਆਪਾਂ ਇਹਦੀ ਚੌੜਾਈ ਰੱਖਾਂਗੇ ਗਲੇ ਦੀ। ਨੀਚੇ ਵਾਲੀ ਫੱਟੀ ਵੀ ਆਪਾਂ ਇੱਕ ਇੰਚ ਦੀ ਚੌੜੀ ਕਟਾਂਗੇ।
ਜਿੱਥੇ ਜਿੱਥੇ ਆਪਾਂ ਨੇ ਮਾਰਕ ਕਰ ਲਿਆ, ਉੱਥੋਂ ਉੱਥੋਂ ਆਪਾਂ ਕਟਿੰਗ ਕਰ ਦਾਂਗੇ ਗਲੇ ਦੀ। ਜੇ ਤੁਹਾਨੂੰ ਇੱਕ ਇੰਚ, ਮਤਲਬ ਦੋ ਇੰਚ ਜ਼ਿਆਦਾ ਚੌੜੀ ਲੱਗਦੀ ਹੈ ਫੱਟੀ, ਤਾਂ ਤੁਸੀਂ ਅੱਧਾ ਇੰਚ ਵੀ ਕਟਿੰਗ ਕਰ ਸਕਦੇ ਹੋ, ਕਿਉਂਕਿ ਕਈ ਵਾਰ ਭੈਣਾਂ ਨੂੰ ਪਸੰਦ ਨਹੀਂ ਹੁੰਦੀ ਨੀਚੇ ਚੌੜੀ ਫੱਟੀ ਪਾਉਣੀ, ਤਾਂ ਉਹਦੇ ਵਾਸਤੇ ਆਪਾਂ ਇਹਨੂੰ ਅੱਧਾ ਇੰਚ ਚੌੜੀ ਵੀ ਕੱਟ ਸਕਦੇ, ਮਤਲਬ ਇੱਕ ਇੰਚ ਦੀ ਚੌੜੀ। ਜਿਵੇਂ ਹੁਣ ਆਪਾਂ ਨੇ ਇੱਕ ਇੰਚ ਚੌੜੀ ਕੱਟੀ ਤਾਂ ਦੋ ਇੰਚ ਦੀ ਚੌੜੀ ਹੋ ਜਾਊਗੀ। ਇਹਨੂੰ ਆਪਾਂ ਪੇਸਟਿੰਗ ਪੇਪਰ ਨੂੰ ਅਟੈਚ ਕਰ ਲਾਂਗੇ ਕੱਪੜੇ ਦੇ ਉੱਪਰ, ਤੇ ਇਹਦੇ ਵਿਚਕਾਰ ਆਪਾਂ ਨੇ ਲਗਾਉਣਾ ਕੱਟ, ਕਿਉਂਕਿ ਇਹਦੇ 'ਚ ਆਪਣੇ ਪੋਟਲੀ ਬਟਨ ਜੜਨੇ ਨੇ। ਚਲੋ ਆਪਾਂ ਤੁਹਾਨੂੰ ਜੜ ਕੇ ਦਿਖਾਉਣੇ ਆ ਗਲਾ। ਇਸ ਤਰ੍ਹਾਂ ਆਪਾਂ ਇਹਦੇ ਅਲੱਗ-ਅਲੱਗ ਦੋ ਪੀਸ ਕਰ ਲਏ, ਤੇ ਹੁਣ ਇਹਨੂੰ ਆਪਾਂ ਨੇ ਪੇਸਟ ਕਰ ਲੈਣਾ ਪ੍ਰੈਸ ਨਾਲ। ਇਹਨਾਂ ਨੂੰ ਆਪਾਂ ਅਲੱਗ-ਅਲੱਗ ਹੀ ਪੇਸਟ ਕਰਾਂਗੇ ਦੋਨਾਂ ਨੂੰ। ਤੇ ਪੇਸਟ ਆਪਣਾ ਹੋ ਗਿਆ, ਇਹ ਦੋਨੋਂ ਸਾਈਡਾਂ ਪੇਸਟ ਕਰ ਲਈਆਂ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਪੈਰ ਪੈਰ ਦੀ ਸੀਨ ਦਾ ਕੱਪੜਾ ਰੱਖ ਕੇ। ਉਸ ਤੋਂ ਬਾਅਦ ਇਹਨੂੰ ਆਪਾਂ ਸੂਟ ਦੇ ਉੱਪਰ ਅਟੈਚ ਕਰਾਂਗੇ। ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਗਲਾ ਦੇਖਿਓ ਤੁਸੀਂ ਵੀ ਕਿਵੇਂ ਦਾ ਇਹ ਤਿਆਰ ਹੁੰਦਾ। ਇਸ ਤਰ੍ਹਾਂ ਆਪਾਂ ਨੇ ਕਟਿੰਗ ਕਰ ਲੈਣਾ ਪੈਰ ਪੈਰ ਦਾ ਕੱਪੜਾ ਰੱਖ ਕੇ। ਇਸ ਤਰ੍ਹਾਂ ਆਪਾਂ ਨੇ ਇਹਦੇ ਵੀ ਦੋ ਪੀਸ ਕੱਟ ਕਰ ਲੈਣੇ ਨੇ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਅਟੈਚ ਕਰਾਂਗੇ ਸੂਟ ਨਾਲ। ਇਸ ਤਰੀਕੇ ਨਾਲ ਆਪਾਂ ਨੇ ਇੱਧਰਲੀ ਸਾਈਡ ਪੈਰ ਪੈਰ ਜਿਹੜਾ ਕੱਪੜਾ ਰੱਖਿਆ ਤੇ ਇੱਧਰਲੀ ਸਾਈਡ ਆਪਾਂ ਨੇ ਅਟੈਚ ਕਰ ਲਈ, ਤੇ ਹੁਣ ਆਪਾਂ ਇੱਧਰਲੀ ਸਾਈਡ ਅਟੈਚ ਕਰਾਂਗੇ ਇਹਨੂੰ। ਬਿਲਕੁਲ ਨਾਲ ਨਾਲ ਆਪਾਂ ਨੇ ਸੀਨ ਲਾਉਣੀ ਹੈ ਬੁਕਰਮ ਦੇ ਜੀ ਗਲੇ ਤੇ ਆਪਾਂ ਜਿਵੇਂ ਲਗਾਉਣੇ ਹੁੰਦੇ ਆ, ਉਵੇਂ ਹੀ ਇਹਦੇ ਤੇ ਲਗਾਉਣੀ ਹੈ।
ਦੋਨੋਂ ਸਾਈਡਾਂ ਆਪਣੀਆਂ ਅਟੈਚ ਹੋ ਗਈਆਂ। ਇਹ ਆਪਾਂ ਨੇ ਜਿਹੜਾ ਗਲਾ ਜੜਿਆ, ਆਪਾਂ ਨੇ ਕਟਿੰਗ ਕਰਕੇ ਹੀ ਜੜਿਆ ਸਾਰਾ। ਤੇ ਇਹ ਸੂਟ ਦੀ ਜਿਹੜੀ ਬੈਕ ਸਾਈਡ ਹੈ ਹਨਾ, ਬੈਕ ਸਾਈਡ ਰੱਖ ਕੇ ਗਲਾ, ਤੇ ਇਹ ਸਿੱਧੇ ਪਾਸੇ ਗਲਾ ਜਾਊਗਾ, ਤਾਂ ਕਰਕੇ ਆਪਾਂ ਨੇ ਇਹ ਉਲਟੀ ਸਾਈਡ ਰੱਖ ਕੇ ਜੜਿਆ। ਤੇ ਹੁਣ ਇਹਦੀ ਆਪਾਂ ਕਟਿੰਗ ਕਰਾਂਗੇ ਗਲੇ ਦੀ। ਜਿਵੇਂ ਜਿਵੇਂ ਇਹਦਾ ਕੱਪੜਾ ਕਟਿੰਗ ਕੀਤਾ ਹੋਇਆ ਹੈ ਨਾ, ਉਵੇਂ ਉਵੇਂ ਆਪਾਂ ਇਹਦੀ ਕਟਿੰਗ ਕਰਨੀ ਆ। ਬਿਲਕੁਲ ਬਿਲਕੁਲ ਵਿਚਕਾਰ ਨਿਸ਼ਾਨੀ ਲਾ ਕੇ ਫਿਰ ਆਪਾਂ ਨੇ ਉਹਦੇ ਤੇ ਅਟੈਚ ਕਰਨਾ ਗਲੇ ਨੂੰ ਇੱਦਾਂ। ਤੇ ਹੁਣ ਆਪਾਂ ਇਹਨੂੰ ਵਿਚਕਾਰ ਤੋਂ ਕੱਟ ਕਰ ਦਾਂਗੇ। ਤੇ ਕਾਰਨਰ ਤੇ ਛੋਟੇ ਛੋਟੇ ਕੱਟ ਲਗਾ ਕੇ ਤੇ ਬਾਕੀ ਇਹ ਵਾਲੀ ਗੁਲਾਈ ਤੇ। ਇਹ ਵਾਲੇ ਜਿਹੜਾ ਆਪਣੇ ਆਹ ਵਾਲੇ ਕਾਰਨਰ ਬਣਾਏ ਨੇ, ਇਹਨਾਂ ਤੇ ਵੀ ਆਪਾਂ ਨੇ ਕੱਟ ਲਗਾਇਆ। ਇਸ ਤੋਂ ਬਾਅਦ ਆਪਾਂ ਇਹਨੂੰ ਬਾਹਰ ਨੂੰ ਫੋਲਡ ਕਰ ਲਾਂਗੇ ਕੱਪੜੇ ਨੂੰ। ਤੇ ਆਪਾਂ ਇਹਦੇ ਤੇ ਕਰਦੇ ਹਾਂ ਪਹਿਲਾਂ ਪ੍ਰੈਸ, ਫਿਰ ਤੁਹਾਨੂੰ ਦਿਖਾਉਣੇ। ਪ੍ਰੈਸ ਕਰ ਲਈ ਆਪਾਂ ਨੇ ਗਲੇ ਤੇ, ਇਸ ਤਰ੍ਹਾਂ ਦਾ ਇਹ ਤਿਆਰ ਹੋ ਗਿਆ। ਤੇ ਆਹ ਚੀਜ਼ ਨੂੰ ਆਪਾਂ ਨੇ ਬਾਹਰ ਫੋਲਡ ਕਰ ਦੇਣਾ ਤੇ ਇਹਦੇ ਤੇ ਆਪਾਂ ਲਾਉਣੀ ਹੈ ਲੈਸ। ਤੇ ਇੱਥੇ ਆਪਾਂ ਲਾਵਾਂਗੇ ਇਹਦੇ ਜਿਹੜੀਆਂ ਆਪਾਂ ਨੇ ਪੋਟਲੀ ਬਟਨ ਬਣਾਏ ਸੀ ਉਹ ਵਾਲੇ ਬਟਨ, ਤੇ ਉਹ ਆਪਾਂ ਕਿਵੇਂ ਅਟੈਚ ਕਰਦੇ ਆ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇਹ ਆਪਾਂ ਇਸ ਤਰ੍ਹਾਂ ਇੱਕ ਪੱਟੀ ਤਿਆਰ ਕਰ ਲਈ ਉਹਦੇ ਨੀਚੇ ਲਗਾਉਣ ਵਾਸਤੇ। ਇਹਦੇ ਤੇ ਆਪਾਂ ਪੋਟਲੀ ਬਟਨ ਅਟੈਚ ਕਰ ਲਾਂਗੇ ਪਹਿਲਾਂ। ਇਹਦਾ ਵਿਚਕਾਰ ਹਾਫ ਕਰ ਲੈਣਾ ਤੇ ਇਹ ਤੇ ਆਪਾਂ ਪੋਟਲੀ ਬਟਨ ਅਟੈਚ ਕਰ ਦਾਂਗੇ। ਤੇ ਇਹ ਬਟਨ ਆਪਾਂ ਇੰਨੀ ਜਗ੍ਹਾ ਤੱਕ ਹੀ ਲਗਾਵਾਂਗੇ ਤੇ ਇੱਥੋਂ ਅਟੈਚ ਕਰਨੇ ਸ਼ੁਰੂ ਕਰਾਂਗੇ। ਪਹਿਲਾਂ ਇੱਕ ਵਾਰ ਆਪਾਂ ਇਹਦੇ ਤੇ ਅਟੈਚ ਕਰ ਲਾਂਗੇ, ਫਿਰ ਇਹਨੂੰ ਆਪਾਂ ਗਲੇ ਨਾਲ ਅਟੈਚ ਕਰਾਂਗੇ।
ਤੇ ਇਸ ਤਰ੍ਹਾਂ ਆਪਾਂ ਇਹ ਪੋਟਲੀ ਬਟਨ ਇਹਦੇ ਨਾਲ ਅਟੈਚ ਕਰ ਲੈਣੇ ਨੇ ਪੱਟੀ ਨਾਲ, ਤੇ ਜਿਹੜਾ ਇਹਦਾ ਵਾਧੂ ਕੱਪੜਾ ਫਿਰ ਇਹਨੂੰ ਆਪਾਂ ਕਟਿੰਗ ਕਰ ਦਾਂਗੇ, ਤਾਂ ਕਿ ਜੇ ਜਦੋਂ ਆਪਾਂ ਗਲਾ ਬਣਾਵਾਂਗੇ ਤਾਂ ਉਹ ਫੁੱਲਿਆ ਫੁੱਲਿਆ ਜਿਹਾ ਨਾ ਰਹੇ। ਇਸ ਤਰ੍ਹਾਂ ਕਟਿੰਗ ਆਪਾਂ ਨੇ ਇਹਨਾਂ ਦੇ ਧਿਆਨ ਨਾਲ ਕਰਨੀ, ਕਿਤੇ ਵਿੱਚੋਂ ਨਾ ਨਿਕਲ ਜਾਣ। ਤੇ ਇਹ ਪੱਟੀ ਆਪਾਂ ਨੇ ਹੁਣ ਉੱਥੋਂ ਲਗਾਉਣੀ ਸ਼ੁਰੂ ਕਰਨੀ ਹੈ। ਆਪਾਂ ਨੇ ਰੱਖ ਲਈ ਗਲੇ ਤੇ, ਗਲੇ ਦਾ ਨਾਪ ਲੈ ਲੈਣਾ ਆਪਾਂ ਨੇ ਵੀ ਕਿੰਨੇ ਇੰਚ ਦਾ ਗਲਾ ਰੱਖਣਾ ਉੱਪਰੋਂ, ਤੇ ਉਹਦੀ ਨੋਕ ਕਿੱਥੇ ਤੱਕ ਆਪਾਂ ਨੇ ਬਣਾਉਣੀ ਹੈ ਡੀਪ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਪੱਟੀ ਲਗਾ ਦੇਣੀ ਹੈ ਇਸ ਤਰ੍ਹਾਂ ਕਰਕੇ ਮਸ਼ੀਨ ਨਾਲ ਸਿਲਾਈ ਲਾ ਕੇ। ਇਸ ਤਰੀਕੇ ਨਾਲ ਹੀ ਆਪਾਂ ਨੇ ਇੱਧਰਲੀ ਸਾਈਡ ਇਹਦੀ ਅਟੈਚ ਕਰ ਦੇਣੀ ਹੈ। ਇਹ ਵਾਲਾ ਗਲਾ ਜੇ ਆਪਾਂ ਨਾਲ ਦੇ ਮੈਚਿੰਗ ਕੱਪੜੇ ਨਾਲ ਬਣਾਈਏ ਤਾਂ ਇਹ ਬਹੁਤ ਜ਼ਿਆਦਾ ਸੋਹਣਾ ਨਜ਼ਰ ਆਉਂਦਾ, ਦਿਸਦਾ। ਇਹ ਪੋਟਲੀ ਬਟਨ ਜਿਵੇਂ ਹੁਣ ਇਹਦੇ 'ਤੇ ਘੱਟ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਥੋੜ੍ਹੇ ਜਿਹੇ ਨਾਲ ਦੀ ਮਿਲਦੇ ਜੁਲਦੇ ਹੋ ਗਏ ਪੋਟਲੀ ਬਟਨ। ਜੇ ਹੁਣ ਇਹਨਾਂ ਨੂੰ ਆਪਾਂ ਅਲੱਗ ਮੈਚਿੰਗ ਕਲਰ ਦੇ ਲਗਾਈਏ ਤਾਂ ਇਹ ਜ਼ਿਆਦਾ ਦਿਸਦੇ ਨੇ। ਆਹ ਦੇਖੋ, ਹੁਣ ਇਹਦੇ 'ਤੇ ਥੋੜ੍ਹੇ ਜਿਹੇ ਘੱਟ ਦਿਸਦੇ ਨੇ ਕਿਉਂਕਿ ਇਹ ਨਾਲ ਹੀ ਮੈਚ ਕਰ ਗਏ ਇਹਦੇ। ਤੇ ਹੁਣ ਇਹਦੇ ਆਪਾਂ ਬਾਹਰਲੀ ਸਾਈਡ ਆਪਾਂ ਗਲੇ 'ਤੇ ਲਗਾਵਾਂਗੇ ਲੈਸ, ਤੇ ਉਹਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦੇਵਾਂਗੇ ਲੈਸ ਲਗਾ ਕੇ। ਤੇ ਇਹ ਵਾਲੀ ਆਪਾਂ ਇਹਦੇ 'ਤੇ ਲੈਸ ਲਗਾ ਦਾਂਗੇ।
ਬਾਕੀ ਜਦੋਂ ਪ੍ਰੋਪਰ ਤਿਆਰ ਹੋ ਗਿਆ ਗਲਾ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਉਹ ਦਿਖਾਉਂਦੇ ਆ ਬਣਾ ਕੇ ਚੰਗੀ ਤਰ੍ਹਾਂ ਵੀ। ਇਹ ਲੈਸ ਹੁਣ ਆਪਾਂ ਨੇ ਇਹਦੇ ਬਾਹਰਲੀ ਸਾਈਡ, ਜਿਵੇਂ ਆਪਾਂ ਨੇ ਗਲੇ ਨੂੰ ਫੋਲਡ ਕੀਤਾ ਹਨਾ, ਉਹ ਉਹ ਜਗ੍ਹਾ ਤੇ ਲਗਾ ਰਹੇ ਹਾਂ। ਤੇ ਬਾਕੀ ਤੁਹਾਨੂੰ ਲਾ ਕੇ ਦਿਖਾਉਣੇ ਆ ਸਾਰੀ ਲੈਸ ਵੀ ਕਿਵੇਂ ਦਾ ਗਲਾ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਲੈਸ ਆਪਾਂ ਨੇ ਚਾਰੇ ਪਾਸੇ ਲਗਾਤੀ ਇਸ ਤਰ੍ਹਾਂ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਗਲਾ। ਤੇ ਇਹ ਆਪਾਂ ਨੇ ਲਗਾਤੇ ਇਹਦੇ ਤੇ ਪੋਟਲੀ ਬਟਨ। ਤੇ ਡਿਜ਼ਾਈਨ ਦੱਸਿਓ ਤੁਹਾਨੂੰ ਵੀ ਕਿਵੇਂ ਦਾ ਲੱਗਿਆ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਨਾ ਕਰਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਇਸ ਤਰ੍ਹਾਂ ਅੱਗੇ ਤੋਂ ਹੋਰ ਵੀ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਹਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀ ਸਾਡਾ ਡਿਜ਼ਾਈਨ ਇਹ ਕਿਵੇਂ ਦਾ ਲੱਗਿਆ।